ਮਾਨਹਾਨੀ ਕੇਸ ਦੀ ਸੁਣਵਾਈ ਚੋਂ ਸੀਐਮ ਮਾਨ ਗੈਰ ਹਾਜ਼ਰ ਰਹੇ ਅੱਜ। ਸੁਖਬੀਰ ਬਾਦਲ ਨੇ ਇੱਕ ਚੈਲੰਜ ਕੀਤਾ ਸੀਗਾ ਭਗਵੰਤ ਮਾਨ ਨੂੰ, ਪਰ ਜਿਹੜਾ ਇੱਕ ਮਾਨਹਾਨੀ ਦਾ ਕੇਸ ਸੀ ਚੱਲ ਰਿਹਾ, ਉਹਦੀ ਜਿਹੜੀ ਸੁਣਵਾਈ ਸੀਗੀ ਅੱਜ, ਉਸ ਦੇ ਵਿੱਚੋਂ ਗੈਰ ਹਾਜ਼ਰ ਜਿਹੜੇ ਆ ਸੀਐਮ ਭਗਵੰਤ ਮਾਨ ਰਹੇ। ਕੀ ਸਾਰਾ ਮਾਮਲਾ ਸੀਗਾ ਇਹ, ਆਓ ਫਿਰ ਦੱਸਦੇ ਹਾਂ ਤੁਹਾਨੂੰ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲੋਂ ਬਾਦਲ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਵਿਰੁੱਧ ਇੱਕ ਮਾਨਹਾਨੀ ਦਾ ਜਿਹੜਾ ਮਾਮਲੇ ਦੀ ਜਿਹੜੀ ਸੁਣਵਾਈ ਸੀਗੀ ਅੱਜ, ਪੰਜਾਬ ਦੇ ਸੀਐਮ ਮਾਨ ਜਿਹੜੇ ਉਹਨਾਂ ਦੇ ਖਿਲਾਫ ਇੱਕ ਮਾਨਹਾਨੀ ਦਾ ਕੇਸ ਜਿਹੜਾ ਦਾਇਰ ਕੀਤਾ ਗਿਆ ਸੀਗਾ। ਇਸ ਮਾਮਲੇ ਦੇ ਵਿੱਚ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਿਹੜੇ ਐਡਵੋਕੇਟ ਇਕਬਾਲ ਸਿੰਘ ਭੁੱਟਰ ਪੇਸ਼ ਹੋਏ। ਮਾਣਯੋਗ ਵਕੀਲ ਸਿਵਲ ਜੱਜ ਸੀਨੀਅਰ ਡਿਵੀਜ਼ਨ ਰਾਜਪਾਲ ਰਾਵਲ ਦੀ ਅਦਾਲਤ ਨੇ ਇਸ ਮਾਮਲੇ ਦੀ ਅਗਲੀ ਸੁਣਵਾਈ ਜਿਹੜੀ ਆ ਉੱਨੀ ਮਾਰਚ ਦੋ ਹਜ਼ਾਰ ਚੌਵੀ ਤੱਕ ਜਿਹੜੀ ਆ ਮੁਲਤਵੀ ਜਿਹੜੀ ਆ ਕਰ ਦਿੱਤੀ ਗਈ ਹੈ। ਇਸ ਤੋਂ ਬਾਅਦ ਅਦਾਲਤ ਨੇ ਮਾਮਲੇ ਦੀ ਜਿਹੜੀ ਅਗਲੀ ਸੁਣਵਾਈ ਆ ਉੱਨੀ ਮਾਰਚ ਨੂੰ ਜਿਹੜੀ ਹੈ ਤੈਅ ਕੀਤੀ ਹੈ। ਸੀਐਮ ਮਾਨ ਨੂੰ ਅਗਲੀ ਸੁਣਵਾਈ ਵਿੱਚ ਪੇਸ਼ ਹੋਣ ਦੇ ਹੁਕਮ ਜਿਹੜੇ ਆ ਅਦਾਲਤ ਵੱਲੋਂ ਦਿੱਤੇ ਗਏ ਆ ਤੇ ਅੱਜ ਜਿਹੜੀ ਇਹਦੀ ਸੁਣਵਾਈ ਸੀਗੀ ਉਸ ਦੇ ਵਿੱਚ ਜਿਹੜੇ ਸੀਐਮ ਮਾਨ ਜਿਹੜੇ ਆ ਉਹ ਨਹੀਂ ਪੇਸ਼ ਹੋਏ। ਸੀਐਮ ਮਾਨ ਜਿਹੜੇ ਉਹ ਅੱਜ ਅਦਾਲਤ ਦੇ ਵਿੱਚ ਨਹੀਂ ਪੇਸ਼ ਹੋਏ। ਸੁਖਬੀਰ ਬਾਦਲ ਵੱਲੋਂ ਜਿਹੜੀ ਵਾ ਉਹ ਸੀਐਮ ਮਾਨ ਭਗਵੰਤ ਮਾਨ ਨੂੰ ਜਿਹੜੇ ਸੁਖਬੀਰ ਬਾਦਲ ਵੱਲੋਂ ਇੱਕ ਚੈਲੰਜ ਕੀਤਾ ਗਿਆ ਸੀ, ਪਰ ਸੀਐਮ ਮਾਨ ਉੱਥੇ ਨਹੀਂ ਪਹੁੰਚੇ ਤੇ ਉਹਨਾਂ ਦੇ ਜਿਹੜੇ ਵਕੀਲ ਆ ਉੱਥੇ ਪਹੁੰਚੇ। ਵਕੀਲ ਮਨਜਿੰਦਰ ਸਿੰਘ ਬਰਾੜ ਨੇ ਦੱਸਿਆ ਕਿ ਸੋਮਵਾਰ ਉੱਨੀ ਫਰਵਰੀ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਮੁਕਤਸਰ ਦੀ ਅਦਾਲਤ ਵਿੱਚ ਪੇਸ਼ ਹੋਣਾ ਸੀਗਾ। ਅੱਜ ਦੇ ਦਿਨ ਜਿਹੜਾ ਪੇਸ਼ ਹੋਣਾ ਸੀਗਾ, ਪਰ ਜਿਹੜਾ ਉਹ ਅਦਾਲਤ ਦੇ ਵਿੱਚੋਂ ਨਹੀਂ ਪੇਸ਼ ਹੋਏ, ਜਿਸ ਲਈ ਉਹਨਾਂ ਨੂੰ ਸੰਮਨ ਮਿਲੇ ਸਨ। ਇਸ ਦੌਰਾਨ ਉੱਨੀ ਫਰਵਰੀ ਦਿਨ ਸੋਮਵਾਰ ਨੂੰ ਵਕੀਲ ਇਕਬਾਲ ਸਿੰਘ ਭੁੱਟਰ ਨੇ ਅਦਾਲਤ ਵਿੱਚ ਆਪਣੀ ਹਾਜ਼ਰੀ ਦਰਜ ਕਰਵਾਈ। ਅਦਾਲਤ ਨੇ ਜਵਾਬ ਦਾਖਲ ਕਰਨ ਲਈ ਅਗਲੀ ਤਰੀਕ ਜਿਹੜੀ ਆ ਉੱਨੀ ਮਾਰਚ ਜਿਹੜੀ ਦਿੱਤੀ ਹੈ। ਸੁਖਬੀਰ ਬਾਦਲ ਵੱਲੋਂ ਇੱਕ ਚੈਲੰਜ ਦਿੱਤਾ ਗਿਆ ਸੀਗਾ ਭਗਵੰਤ ਮਾਨ ਨੂੰ, ਪਰ ਉਹ ਜਿਹੜੇ ਅਦਾਲਤ ਦੇ ਵਿੱਚ ਉਹ ਨਹੀਂ ਦਾਖਲ ਹੋਏ, ਪੇਸ਼ ਹੋਏ। ਇੱਕ ਮਾਨਹਾਨੀ ਦਾ ਜਿਹੜਾ ਕੇਸ ਸੀਗਾ ਉਹ ਭਗਵੰਤ ਮਾਨ ਜਿਹੜੇ ਸਾਡੇ ਸੀਐਮ ਉਹਨਾਂ ਦੇ ਉੱਤੇ ਜਿਹੜਾ ਦਾਇਰ ਕੀਤਾ ਗਿਆ ਸੀਗਾ, ਪਰ ਉਹ ਅੱਜ ਜਿਹੜੀ ਇਹਦੀ ਸੁਣਵਾਈ ਸੀ ਉਹ ਨਹੀਂ ਦਾਖਲ ਹੋਏ। ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਨਵੰਬਰ ਦੋ ਹਜ਼ਾਰ ਤੇਈ ਨੂੰ ਖੁੱਲੀ ਬਹਿਸ ਦਾ ਸੱਦਾ ਦਿੱਤਾ ਸੀਗਾ, ਜਿਹੜੀ ਪਿਛਲੇ ਇੱਕ ਨਵੰਬਰ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਖੁੱਲੀ ਬਹਿਸ ਹੋਈ ਸੀ, ਉਹਦੇ ਵਿੱਚ ਇੱਕ ਸੱਦਾ ਦਿੱਤਾ ਕਿ ਇਸ ਸੰਬੰਧੀ ਭਗਵੰਤ ਮਾਨ ਵੱਲੋਂ ਵਿਰੋਧੀ ਧਿਰ ਦੇ ਆਗੂਆਂ ਨੂੰ ਸੱਦਿਆ ਗਿਆ ਸੀ, ਪਰ ਕੋਈ ਵੀ ਆਗੂ ਬਹਿਸ ਲਈ ਨਹੀਂ ਆਇਆ। ਜਿਸ ਤੋਂ ਬਾਅਦ ਭਗਵੰਤ ਮਾਨ ਨੇ ਬਾਦਲ ਅਤੇ ਬਾਦਲ ਦੇ ਪਰਿਵਾਰ ਅਤੇ ਵਿਰੋਧੀ ਧਿਰ ਦੇ ਨੇਤਾਵਾਂ ਤੇ ਜਿਹੜੇ ਗੰਭੀਰ ਜਿਹੜੇ ਆ ਦੋਸ਼ ਲਗਾਏ ਸੀਗੇ। ਮਾਨ ਨੇ ਕਿਹਾ ਕਿ ਬਾਦਲ ਪਰਿਵਾਰ ਦਾ ਦਿੱਲੀ ਵਿੱਚ ਇੱਕ ਹੋਟਲ ਅਤੇ ਹਰਿਆਣਾ ਵਿੱਚ ਇੱਕ ਬਿਲਾਸਪੁਰ ਫਾਰਮ ਹੈ, ਇਸ ਲਈ ਬਾਦਲ ਪਰਿਵਾਰ ਦੇ ਖੇਤਾਂ ਲਈ ਵਿਸ਼ੇਸ਼ ਨਹਿਰ ਜਿਹੜੀ ਆ ਬਣਾਈ ਗਈ ਸੀਗੀ। ਸੁਖਬੀਰ ਬਾਦਲ ਨੇ ਭਗਵੰਤ ਮਾਨ ਨੂੰ ਕਾਨੂੰਨੀ ਨੋਟਿਸ ਭੇਜਿਆ। ਨੋਟਿਸ ਵਿੱਚ ਸੁਖਬੀਰ ਬਾਦਲ ਨੇ ਕਿਹਾ ਕਿ ਉੱਨੀ ਸੌ ਪਚਵੰਜਾ ਵਿੱਚ ਬਣੀ ਨਹਿਰ ਦੇ ਕੰਮ ਕੰਮ ਸ਼ੁਰੂ ਹੋਇਆ ਸੀ, ਉਸ ਸਮੇਂ ਹਰਿਆਣੇ ਵੀ ਨਹੀਂ ਆਇਆ ਸੀ ਉਸ ਸਮੇਂ ਹਰਿਆਣਾ ਵੀ ਨਹੀਂ ਆਇਆ ਸੀ। ਭਗਵੰਤ ਮਾਨ ਨੇ ਝੂਠੇ ਦੋਸ਼ ਲਗਾ ਕੇ ਆਪਣੇ ਪਰਿਵਾਰ ਦੀ ਭਗਵੰਤ ਮਾਨ ਨੇ ਜਿਹੜੇ ਆ ਉਹ ਝੂਠੇ ਜਿਹੜੇ ਦੋਸ਼ ਲਗਾਏ ਗਏ, ਜਿਹੜੀ ਸਾਡੀ ਪਰਿਵਾਰ ਦੀ ਜਿਹੜੀ ਸ਼ਾਖ ਨੂੰ ਜਿਹੜੀ ਆ ਠੇਸ ਪਹੁੰਚਾਈ ਆ। ਇਸੇ ਨੂੰ ਲੈ ਕੇ ਜਿਹੜਾ ਵਾ ਸੁਖਬੀਰ ਬਾਦਲ ਨੇ ਇੱਕ ਚੈਲੰਜ ਵੀ ਕੀਤਾ ਗਿਆ ਸੀਗਾ ਉਹਨਾਂ ਵੱਲੋਂ ਕਿ ਭਗਵੰਤ ਮਾਨ ਜਿਹੜੀ ਸਾਡੀ ਪਰਿਵਾਰ ਦੀ ਜਿਹੜੀ ਆ ਛਵੀ ਨੂੰ ਖਰਾਬ ਕੀਤਾ ਗਿਆ ਵਾ, ਤੇ ਮਾਨਹਾਨੀ ਦਾ ਜਿਹੜਾ ਕੇਸ ਉਹ ਅਦਾਲਤ ਦੇ ਵਿੱਚ ਲਗਾਇਆ ਗਿਆ ਸੀ, ਜਿਸ ਦੀ ਅੱਜ ਸੁਣਵਾਈ ਸੀਗੀ, ਪਰ ਭਗਵੰਤ ਮਾਨ ਜਿਹੜੇ ਆ ਸਾਡੇ ਸੀਐਮ ਆ ਉਹ ਉੱਥੇ ਨਹੀਂ ਪਹੁੰਚੇ। ਸੁਖਬੀਰ ਬਾਦਲ ਵੱਲੋਂ ਇੱਕ ਨੋਟਿਸ ਭੇਜਿਆ ਗਿਆ ਸੀਗਾ। ਨੋਟਿਸ ਸੁਖਬੀਰ ਬਾਦਲ ਨੇ ਕਿਹਾ ਸੀ, ਨੋਟਿਸ ਦੇ ਵਿੱਚ ਸੁਖਬੀਰ ਬਾਦਲ ਨੇ ਕਿਹਾ ਸੀ ਉੱਨੀ ਸੌ ਪਚਾਨਵੇਂ ਵਿੱਚ ਜਿਹੜੀ ਨਹਿਰ ਤੇ ਕੰਮ ਸ਼ੁਰੂ ਹੋਇਆ ਉਸ ਸਮੇਂ ਹਰਿਆਣਾ ਵੀ ਨਹੀਂ ਬਣਿਆ ਸੀ। ਉਦੋਂ ਤੱਕ ਕਹਿੰਦੇ ਹਰਿਆਣਾ ਵੀ ਨਹੀਂ ਨਹੀਂ ਬਣਿਆ, ਜਿਹੜੇ ਭਗਵੰਤ ਮਾਨ ਵੱਲੋਂ ਸਾਡੇ ਪਰਿਵਾਰ ਦੇ ਉੱਤੇ ਜਿਹੜੇ ਆ ਝੂਠੇ ਇਲਜ਼ਾਮ ਲਗਾਏ ਗਏ। ਸੁਖਬੀਰ ਬਾਦਲ ਵੱਲੋਂ ਭੇਜੇ ਨੋਟਿਸ ਵਿੱਚ ਸੀਐਮ ਮਾਨ ਨੇ ਕੋਈ ਵੀ ਜਵਾਬ ਨਹੀਂ ਦਿੱਤਾ ਇਸ ਦਾ, ਜਿਸ ਤੋਂ ਬਾਅਦ ਸੁਖਬੀਰ ਬਾਦਲ ਦੀ ਤਰਫੋਂ ਮੁਕਤਸਰ ਦੀ ਅਦਾਲਤ ਵਿੱਚ ਇੱਕ ਮਾਣਹਾਨੀ ਦਾ ਜਿਹੜਾ ਕੇਸ ਉਹ ਕੇਸ ਕੀਤਾ ਗਿਆ। ਇਸ ਕੇਸ ਵਿੱਚ ਸੁਖਬੀਰ ਬਾਦਲ ਨੇ ਵਕੀਲ ਦੀ ਤਰਫੋਂ ਅਦਾਲਤ ਵਿੱਚ ਦਾਇਰ ਕੀਤਾ ਗਿਆ ਸੀ ਤੇ ਮਾਨਹਾਨੀ ਕੇਸ ਦੀ ਸੁਣਵਾਈ 'ਚੋਂ ਅੱਜ ਜਿਹੜੇ ਆ ਸੀਐਮ ਮਾਨ ਜਿਹੜੇ ਆ ਉਹ ਗੈਰ ਹਾਜ਼ਰ ਰਹੇ ਤੇ ਸੁਖਬੀਰ ਬਾਦਲ ਵੱਲੋਂ ਇੱਕ ਚੈਲੰਜ ਕੀਤਾ ਗਿਆ ਸੀਗਾ। ਤੇ ਲਗਾਤਾਰ ਜਿਹੜੇ ਆ ਵਿਰੋਧੀਆਂ ਵੱਲੋਂ ਜਿਹੜੇ ਆ ਉਹ ਸੀਐਮ ਮਾਨ ਤੇ ਵੀ ਤੰਜ ਕੱਸੇ ਜਾ ਰਹੇ ਆ। ਅਲੱਗ-ਅਲੱਗ ਪਾਰਟੀਆਂ ਵੱਲੋਂ ਵਿਰੋਧ ਕੀਤੇ ਜਾਏ ਆ, ਕਾਂਗਰਸ, ਅਕਾਲੀ ਦਲ, ਬੀਜੇਪੀ, ਆਮ ਆਦਮੀ ਪਾਰਟੀ ਦੇ ਜਿਹੜੇ ਵਿਰੋਧ ਕੀਤੇ ਜਾ ਰਹੇ। ਅੱਜ ਵੀ ਜਿਹੜੀ ਸੁਣਵਾਈ ਸੀਗੀ, ਪਰ ਜਿਹੜੇ ਭਗਵੰਤ ਮਾਨ ਆ ਉਹ ਉੱਥੇ ਨਹੀਂ ਹਾਜ਼ਰ ਹੋਏ ਤੇ ਇਸ ਦੀ ਜਿਹੜੀ ਅਗਲੀ ਸੁਣਵਾਈ ਆ ਉਹ ਤੇਰਾਂ ਮਾਰਚ ਜਿਹੜੀ ਆ ਉਹ ਤੈਅ ਹੋਈ ਹੈ। ਹੁਣ ਦੇਖਣਾ ਹੋਏਗਾ ਤੇਰਾਂ ਮਾਰਚ ਨੂੰ ਜਿਹੜੀ ਹੈ ਸੁਣਵਾਈ ਦੇ ਵਿੱਚ ਕੀ ਸਾਹਮਣੇ ਆਉਂਦਾ ਹੈ ਤੇ ਅਦਾਲਤ ਵੱਲੋਂ ਜਿਹੜੀ ਜਿਹੜੇ ਕੀ ਹੁਕਮ ਜਿਹੜੇ ਆ ਉਹ ਦਿੱਤੇ ਜਾਂਦੇ ਨੇ। ਬਹੁਤ ਬਹੁਤ ਤੁਹਾਡਾ ਧੰਨਵਾਦ।